ਜੋ ਪੰਜਾਬ ਹੈ, ਉਹ ਪੂਰੀ ਤਰ੍ਹਾਂ ਹੜ੍ਹ ਦੀ ਜਿਹੜੀ ਹੈ ਚਪੇਟ ਦੇ ਵਿੱਚ ਆਇਆ ਹੋਇਆ ਹੈ। ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਜਿਹੜੀ ਆ ਹੜ੍ਹ ਪੀੜਤਾਂ ਦੀ ਜਿਹੜੀ ਮਦਦ ਕੀਤੀ ਜਾ ਰਹੀ ਹੈ ਤੇ ਮੀਟਿੰਗਾਂ ਜਿਹੜੀਆਂ ਬੁਲਾਈਆਂ ਜਾ ਰਹੀਆਂ ਹਨ, ਜਿਸ ਦੇ ਤਹਿਤ ਹੀ ਅੱਜ ਭਾਰਤੀ ਕਿਸਾਨ ਯੂਨੀਅਨ ਗੈਰ ਰਾਜਨੀਤਿਕ ਸੰਗਠਨ ਦੇ ਵੱਲੋਂ ਹਰੀਕੇ ਹੈੱਡ ਵਿਖੇ ਇੱਕ ਹੰਗਾਮੀ ਮੀਟਿੰਗ ਬੁਲਾਈ ਗਈ, ਜਿਸ ਵਿੱਚ ਆਗੂਆਂ ਵੱਲੋਂ ਆਪਣੇ ਵਿਚਾਰ ਵਟਾਂਦਰੇ ਕੀਤੇ ਗਏ। ਇਸ ਮੌਕੇ ਹਰਿਆਣੇ ਤੋਂ ਵੀ ਆਗੂ ਜਿਹੜੇ ਇੱਥੇ ਪਹੁੰਚੇ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਜਿਹੜੀ ਸਹਾਇਤਾ ਕੀਤੀ ਜਾਣੀ ਹੈ ਲੋਕਾਂ ਦੀ, ਉਹਦੇ ਬਾਰੇ ਵਿਚਾਰ ਚਰਚਾ ਵੀ ਕੀਤੀ ਗਈ ਅਤੇ ਵੱਖ-ਵੱਖ ਬੁਲਾਰਿਆਂ ਵੱਲੋਂ ਆਪਣੇ ਜਿਹੜੇ ਆ ਵਿਚਾਰ ਵੀ ਪੇਸ਼ ਕੀਤੇ ਗਏ। ਇਸ ਟਾਈਮ ਕੀ ਕਿਹਾ ਵੱਖ-ਵੱਖ ਬੁਲਾਰਿਆਂ ਨੇ, ਤੁਸੀਂ ਵੀ ਸੁਣੋ ਆਪ। ਅੱਜ ਜਿਹੜੀ ਮੀਟਿੰਗ ਸੀ, ਕੀ ਮੁੱਦਾ ਸੀਗਾ ਮੇਨ?
ਪਹਿਲਾਂ ਤਾਂ ਤੁਹਾਡੇ ਪ੍ਰੈਸ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਮੀਟਿੰਗ ਸੀ ਹਰੀਕੇ ਹੈੱਡ ਤੇ ਨਾਨ ਪੋਲੀਟੀਕਲ ਸੰਯੁਕਤ ਕਿਸਾਨ ਮੋਰਚੇ ਵੱਲੋਂ ਰੱਖੀ ਗਈ ਸੀ, ਜਿੱਥੇ ਪੰਜਾਬ ਦੇ ਕੋਨੇ-ਕੋਨੇ ਤੋਂ ਸਾਰੇ ਆਗੂ ਪਹੁੰਚੇ, ਜਿੱਥੇ ਹੜ੍ਹਾਂ ਦੀ ਬਾਬਤ ਅੱਜ ਜਿਹੜੀ ਨੌਬਤ ਆਈ ਹੋਈ ਆ, ਜਿੱਥੇ ਇੱਕ ਬਹੁਤ ਵੱਡਾ ਮੇਜਰ ਸਮਝ ਲਓ ਵੀ ਇੰਸੀਡੈਂਟ ਆ ਜਿਹੜਾ ਕਿਸਾਨਾਂ ਨਾਲ ਵਾਪਰਿਆ, ਕਿਉਂਕਿ ਇਹਦੇ ਵਿੱਚ ਇਕੱਲੇ ਕਿਸਾਨ ਨਹੀਂ, ਛੋਟੇ ਦੁਕਾਨਦਾਰ ਵੀ ਆਉਂਦੇ ਨੇ, ਹੋਰ ਵੀ ਵਪਾਰੀ ਵੀ ਆਉਂਦੇ ਨੇ। ਜੇ ਮੈਂ ਗੱਲ ਕਰਾਂ ਇਹਨਾਂ ਸਰਕਾਰਾਂ ਦੀ, ਜਿੱਥੇ ਕੇਂਦਰ ਸਰਕਾਰ ਨੇ ਚੁੱਪ ਧਾਰੀ ਹੋਈ ਆ, ਕੋਈ ਵੀ ਹੜ੍ਹਾਂ ਦੀ ਹਲੇ ਤੇ ਰਾਹਤ ਸਮੱਗਰੀ, ਕੱਲ੍ਹ ਮੰਤਰੀ ਵੀ ਆ ਕੇ ਗਿਆ, ਕੋਈ ਗੱਲ ਨਹੀਂ ਕੀਤੀ। ਤੇ ਜੇ ਮੈਂ ਪੰਜਾਬ ਸਰਕਾਰ ਦੀ ਗੱਲ ਕਰਾਂ, ਜਿੱਥੇ ਇਹਨਾਂ ਦੇ ਮੰਤਰੀ ਵਰਿੰਦਰ ਗੋਇਲ ਨੇ, ਇਹਨਾਂ ਨੇ ਪਿੱਛੇ 4 ਮਹੀਨੇ ਪਹਿਲਾਂ ਇੱਕ ਪ੍ਰੈਸ ਰਿਲੀਜ਼ ਕੀਤੀ ਸੀ ਚੰਡੀਗੜ੍ਹ ਤੋਂ। ਉਹਨਾਂ ਨੇ ਕਿਹਾ ਸੀ ਕਿ ਹੜ੍ਹਾਂ ਨੂੰ ਨਜਿੱਠਣ ਲਈ ਅਸੀਂ 256 ਕਰੋੜ ਰੁਪਈਏ, ਜਿਹਦਾ ਨਾਂ ਰੱਖਿਆ ਸੀ ਜੁੰਬੋ ਬੈਜ, ਉਹਦਾ ਦੇ ਨਾਂ ਤੇ ਅਸੀਂ ਮੰਗਾ ਲਏ ਨੇ ਔਰ ਸਾਡੀ ਪੂਰੀ ਤਿਆਰੀ ਹੈ ਨਜਿੱਠਣ ਨੂੰ। ਪਰ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਸਰਕਾਰਾਂ ਨੂੰ, ਉਹ 256 ਕਰੋੜ ਰੁਪਈਏ ਕਿੱਧਰ ਗਏ ਤੁਹਾਡੇ? ਅੱਜ ਤਾਈਂ ਤੁਸੀਂ ਇੱਕ ਵੀ ਰੁਪਈਆ ਕਿਸਾਨਾਂ ਤੇ ਲਾਉਣ ਦੀ ਗੱਲ ਨਹੀਂ ਕੀਤੀ। ਤੇ ਜੇ ਮੈਂ ਅੱਜ ਗੱਲ ਕਰਾਂ, ਜਿੱਥੇ ਟੋਟਲ ਪੰਜਾਬ ਦਾ ਅਵਾਮ, ਹਰਿਆਣੇ ਦਾ ਅਵਾਮ, NRI ਵੀਰ, ਸੰਗੀਤਕਾਰ ਤੇ ਸਾਡੇ ਜਿਹੜੇ ਆਰਟਿਸਟ ਨੇ, ਸਾਡੇ ਜਿਹੜੇ ਮਤਲਬ ਜਿੰਨੇ ਵੀ ਲੋਕੀ ਜਿਹੜੇ ਉਹ ਮੈਦਾਨ ਦੇ ਵਿੱਚ ਹੜ੍ਹ ਪੀੜਤਾਂ ਦੀ ਮਦਦ ਲਈ ਕੁੱਦੇ ਨੇ, ਅਸੀਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ, ਕਿਉਂਕਿ ਇਹ ਜਿਹੜੇ ਹੜ੍ਹ ਪੀੜਤ ਨੇ, ਇਹ ਆਪਾਂ ਕੁਦਰਤੀ ਕਰੋਪੀ ਵੀ ਕਹਿ ਲਈਏ, ਪਰ ਮੈਂ ਨਾ ਸਰਕਾਰਾਂ ਦੀ ਅਣਗਹਿਲੀ ਵੀ ਕਹਿ ਸਕਦੇ ਹਾਂ, ਕਿਉਂਕਿ ਜਿੱਥੇ ਇਹ ਪਾਣੀ ਨੂੰ ਯਕਦਮ ਛੱਡਣਾ, ਇਹ ਬਹੁਤ ਵੱਡੀ ਇੱਕ ਗਲਤੀ ਆ ਕਿ ਇਹ ਪਾਣੀ ਪਹਿਲਾਂ ਵੀ ਰਿਲੀਜ਼ ਕਰ ਸਕਦੇ ਸੀ ਵੀ ਇੰਨਾ ਪਾਣੀ ਸਾਡੇ ਕੋਲੇ ਜਿਹੜਾ ਡਾਊਨ ਸਟ੍ਰੀਮ ਕਰ ਸਕਦੇ ਹਾਂ, ਤੇ ਇਹ ਕਰ ਸਕਦੇ ਸੀ। ਪਰ ਜੇ ਅੱਜ ਕੱਲ੍ਹ ਦੀਆਂ ਜਿਹੜੀਆਂ ਮੌਕੇ ਦੀਆਂ ਸਰਕਾਰਾਂ, ਜਿਵੇਂ ਕਿ ਕਿਸਾਨਾਂ ਦੇ ਨਾਲ ਮੈਂ ਸਮਝਦਾ ਇਹ ਮਤਰੇਈ ਵਾਲਾ ਮਾਂ ਵਾਲਾ ਸਲੂਕ ਚੱਲ ਰਿਹਾ, ਤੇ ਅੱਜ ਸਾਨੂੰ ਇਹ ਜਿਹੜਾ ਹੜ੍ਹਾਂ ਤੋਂ ਸਾਨੂੰ ਇਹ ਸੋਚਣ ਲਈ ਮਜਬੂਰ ਕਰ ਦਿੱਤਾ ਸਰਕਾਰਾਂ ਨੇ ਕਿ ਜਿਹੜੀ ਲੜਾਈ ਆ ਸਾਨੂੰ ਖੁਦ ਨੂੰ ਲੜਨੀ ਪੈਣੀ ਆ, ਜੇ ਕਿਸਾਨੀ ਦੀ ਲੜਾਈ ਹੋਵੇ, ਜੇ ਵਪਾਰੀ ਦੀ ਲੜਾਈ ਹੋਵੇ, ਜੇ ਛੋਟੇ ਦੁਕਾਨਦਾਰਾਂ ਦੀ ਲੜਾਈ ਹੋਵੇ। ਪਰ ਜੇ ਹੜ੍ਹ ਪੀੜਤਾਂ ਦਾ ਜਿਹੜਾ ਨੁਕਸਾਨ ਆ, ਜਿਹੜੀਆਂ ਸਾਡੀਆਂ ਜ਼ਰਖੇਜ਼ ਜ਼ਮੀਨਾਂ ਸੀ, ਉਹ ਅੱਜ ਬਹੁਤ ਜ਼ਿਆਦਾ ਦੁਖਦਾਈ ਘਟਨਾ ਵਾਪਰੀ ਹੈ, ਜਿੱਥੇ ਉਹ ਜ਼ਮੀਨਾਂ ਸਾਡੀਆਂ ਹਲੇ ਸਾਨੂੰ ਪਤਾ ਨਹੀਂ ਵੀ ਕਣਕ ਬੀਜਣ ਲਈ ਤਿਆਰ ਹੋਣਗੀਆਂ ਕਿ ਨਹੀਂ ਤਿਆਰ ਹੋਣਗੀਆਂ, ਜਿਨ੍ਹਾਂ ਤੇ ਇੱਕ ਬਹੁਤ ਵੱਡਾ ਖਰਚਾ ਉਠਾਉਣਾ ਪੈਣਾ। ਜਿੱਥੇ ਕਿਸਾਨਾਂ ਦੇ ਜਿਹੜੇ ਘਰ ਸੀ ਉਹ ਢਹਿ ਢੇਰੀ ਹੋ ਗਏ, ਜਿੱਥੇ ਉਹਨਾਂ ਦੇ ਪਸ਼ੂ ਸੀ ਉਹ ਵੀ ਉਹਨਾਂ ਦੇ ਸਾਰੇ ਜਿਹੜੇ ਪਾਣੀ ਦੇ ਵਿੱਚ ਰੁੜ ਗਏ, ਜਿਹੜੇ ਪਰਿਵਾਰ ਸੀ ਉਹ ਵੀ ਬਿਮਾਰੀਆਂ ਨਾਲ ਘਿਰੇ ਹੋਏ ਨੇ। ਤੇ ਇਸ ਕਰਕੇ ਅੱਜ ਜਿਹੜੀ ਪੰਜਾਬ ਦੇ ਉੱਤੇ ਇੱਕ ਬਹੁਤ ਵੱਡੀ ਇੱਕ ਮਿਸਾਲ ਆ ਜਿਹੜੀ ਘਾਟੇ ਦੀ ਜਿਹੜੀ ਮਤਲਬ ਉਹ ਹੋਈ ਪਈ ਆ। ਤੇ ਜੇ ਮੈਂ ਗੱਲ ਕਰਾਂ ਇਹਨਾਂ ਸਰਕਾਰਾਂ ਦੀ, ਸਾਨੂੰ ਇਹਨਾਂ ਨੂੰ ਜਗਾਉਣ ਦੀ ਲੋੜ ਆ, ਸਾਨੂੰ ਇਹਨਾਂ ਨੂੰ ਦੱਸਣ ਦੀ ਲੋੜ ਆ ਕਿ ਜਿਹੜਾ ਕਿਸਾਨ ਆ ਇਹ ਇੱਕ ਧੁਰਾ, ਜਿੱਥੇ ਕਿਸਾਨ ਸਾਰੇ ਭਾਰਤ ਦਾ ਢਿੱਡ ਭਰਦਾ ਅਨਾਜ ਨਾਲ, ਤੇ ਉੱਥੇ ਆਪਦੇ ਬੱਚਿਆਂ ਦਾ ਵੀ ਪਾਲਣ ਪੋਸ਼ਣ ਕਰਦਾ। ਜਿਹੜਾ ਅਨਾਜ ਦਾ ਜੇ ਕਾਲ ਵੀ ਪੈ ਸਕਦਾ ਤੇ ਫਿਰ ਸਰਕਾਰ ਜਿਹੜਾ ਬਾਹਰਲੇ ਜਿਹੜੇ ਮੁਲਕਾਂ ਨਾਲ ਮੂਹਰੇ ਹੱਥ ਅੱਡੂਗੀ। ਸੋ ਸਰਕਾਰ ਨੂੰ ਤੁਰੰਤ ਐਕਸ਼ਨ ਲੈਣਾ ਚਾਹੀਦਾ, ਜਿਹੜੇ ਕਿਸਾਨਾਂ ਦੀ ਭਰਪਾਈ ਕਰਨੀ ਚਾਹੀਦੀ ਆ, ਜਿੱਥੇ ਉਹਨਾਂ ਦੀ ਜ਼ਮੀਨ ਆ, ਜਿੱਥੇ ਉਹਨਾਂ ਦੇ ਪਰਿਵਾਰ ਆ, ਜਿੱਥੇ ਉਹਨਾਂ ਦੇ ਪਸ਼ੂਆਂ ਦਾ ਨੁਕਸਾਨ ਹੋਇਆ, ਉਹ ਸਾਰਾ ਉਹਨਾਂ ਨੂੰ ਦੇਖ ਰੇਖ ਆਪ ਕਰਨੀ ਚਾਹੀਦੀ ਆ। ਪਰ ਮੈਂ ਦੂਜੇ ਪਾਸੇ ਉਹਨਾਂ ਲੋਕਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ, NRI ਵੀਰਾਂ ਨੇ ਬਹੁਤ ਵੱਡਾ ਦਿਲ ਖੋਲ੍ਹ ਕੇ ਜਿਹੜੇ ਮਤਲਬ ਸਾਡੇ ਗਾਉਣ ਵਾਲੇ ਸੀ ਸੰਗੀਤਕਾਰ ਤੇ ਸਾਡੇ ਜਿਹੜੇ ਮਤਲਬ ਫਿਲਮੀ ਐਕਟਰ, ਜਿਨ੍ਹਾਂ ਨੇ ਬਹੁਤ ਵੱਡਾ ਤਹੱਈਆ ਕਰਕੇ ਇਹੋ ਜਿਹਾ ਮਤਲਬ ਹੜ੍ਹਾਂ ਲਈ ਅਸੰਭਵ ਉਪਰਾਲੇ ਕੀਤੇ ਨੇ, ਜਿਨ੍ਹਾਂ ਦਾ ਅਸੀਂ ਦੇਣ ਨਹੀਂ ਦੇ ਸਕਦੇ, ਜਿਨ੍ਹਾਂ ਨੇ ਕਈ ਪਿੰਡ ਗੋਦ ਦੇ ਵਿੱਚ ਲੈ ਰਹੇ ਨੇ। ਪਰ ਸਰਕਾਰਾਂ ਨੂੰ ਵੀ ਅੱਜ ਇੱਥੇ ਬਹੁਤ ਵੱਡਾ ਹੰਭਲਾ ਮਾਰਨ ਦੀ ਲੋੜ ਆ। ਸੋ ਇੰਨੀਆਂ ਬੇਨਤੀਆਂ ਦਾਸ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਹਰੀਕੇ ਵਿੱਚ ਮੀਟਿੰਗ ਹੋਈ ਆ, ਉਹਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਦੇ ਸਾਰੇ ਆਗੂ ਹਾਜ਼ਰ ਸਨ। ਔਰ ਸਭ ਤੋਂ ਵੱਡੀ ਗੱਲ, ਕਿਉਂਕਿ ਪੰਜਾਬ ਪੂਰਾ ਪਾਣੀ ਪਾਣੀ ਹੋਇਆ ਪਿਆ, ਪੰਜਾਬ ਡੁੱਬਿਆ ਪਿਆ। ਆਪਾਂ ਇਹਨੂੰ ਜੇ ਕੁਦਰਤੀ ਆਫਤ ਕਹੀਏ, ਕੁਦਰਤੀ ਆਫਤ ਕਹਿਣਾ ਅਸੀਂ ਵੀ ਗੁਨਾਹਗਾਰ ਹੋਵਾਂਗੇ। ਜੇ 20-25% ਬਰਸਾਤਾਂ ਦੀ ਮਾਰ ਆ, ਤਾਂ ਮੈਂ ਸਮਝਦਾ ਜਿਹੜੀਆਂ ਸਰਕਾਰਾਂ ਨੇ ਇੱਕ ਤੀਰ ਨਾਲ ਦੋ ਨਿਸ਼ਾਨੇ ਕੀਤੇ ਆ। ਕਿਤੇ ਨਾ ਕਿਤੇ ਇਹ ਬਿਲਕੁਲ ਕਲੀਅਰ ਹੀ ਸ਼ਬਦਾਂ 'ਚ ਕਹਿਣਾ ਚਾਹੁੰਦਾ ਮੈਂ, ਕਿਉਂਕਿ ਜੇ ਇਹ ਪੂੰਜੀਪਤੀਆਂ ਕੋਲ ਜ਼ਮੀਨ ਆ ਜਾਵੇ ਜਾਂ ਜਿਹੜੇ ਉਦਯੋਗਪਤੀ ਆ, ਕਾਰਪੋਰੇਟ ਘਰਾਣਿਆਂ ਕੋਲ ਆ ਜਾਵੇ, ਮੈਨੂੰ ਲੱਗਦਾ ਹੜ੍ਹ ਨਹੀਂ ਆਉਣਗੇ। ਸਭ ਤੋਂ ਵੱਡੀ ਗੱਲ ਐਗਜ਼ਾਮਪਲ ਕੀ ਆ?
ਜਿਹੜੇ ਰਣਜੀਤ ਸਾਗਰ ਆ, ਉਹ ਕਿਉਂ ਬਣਾਇਆ? ਜਿਹੜਾ ਪੌਂਗ ਡੈਮ ਆ, ਉਹ ਕਿਉਂ ਬਣੇ? ਜਿਹੜੇ ਭਾਖੜਾ ਡੈਮ ਆ, ਉਹ ਕਿਉਂ ਬਣਾਏ? ਇਹ ਸਾਰੇ ਪਾਣੀ ਨੂੰ ਕੰਟਰੋਲ ਕਰਦੇ ਨੇ। ਫਿਰ ਕਿਵੇਂ ਰਿਲੀਜ਼ ਕਰਨਾ ਹੁੰਦਾ ਸਾਲ ਲਈ, ਉਹ ਹੈ। ਜਦੋਂ ਅਪ੍ਰੈਲ ਮਹੀਨੇ ਤੋਂ ਸਰਕਾਰਾਂ ਪਿੱਟ ਰਹੀਆਂ, ਮਤਲਬ ਸਰਕਾਰਾਂ ਨੂੰ ਪਿੱਟ ਰਹੇ ਆ ਅਖਬਾਰ ਵੀ, ਆਮ ਜਿਹੜੇ ਮਾਹਰ ਲੋਕ ਨੇ, ਬਰਸਾਤਾਂ ਹੋਣੀ ਹੈ। ਮਤਲਬ ਜਦੋਂ ਇਹਨਾਂ ਨੂੰ ਪਤਾ ਤਾਂ ਵੀ ਆਹ ਕੰਡੀਸ਼ਨ ਹੋਊਗੀ ਤੇ ਇਹਨਾਂ ਨੇ ਪਾਣੀ ਪਹਿਲਾਂ ਕਿਉਂ ਨਹੀਂ ਰਿਲੀਜ਼ ਕਰਦਾ? ਇਹ ਸਰਕਾਰਾਂ ਦੀ ਮਨਸ਼ਾ, ਚਾਹੇ ਸੈਂਟਰ ਸਰਕਾਰ ਹੋਵੇ, ਚਾਹੇ ਪੰਜਾਬ ਸਰਕਾਰ ਹੋਵੇ, ਉਹਨਾਂ ਨੇ ਕਿਤੇ ਨਾ ਕਿਤੇ ਵੱਡਾ ਜ਼ੁਲਮ ਕੀਤਾ ਪੰਜਾਬ ਤੇ। ਅੱਜ ਅਸੀਂ ਇੱਥੇ ਮੀਟਿੰਗ ਕੀਤੀ ਆ ਵੀ ਆਉਣ ਵਾਲੇ ਦਿਨਾਂ 'ਚ ਸਰਕਾਰਾਂ ਨੂੰ ਕਿਵੇਂ ਘੇਰਿਆ ਜਾਊਗਾ। ਔਰ ਸਭ ਤੋਂ ਵੱਡੀ ਗੱਲ, ਜਿਹੜੇ ਹੜ੍ਹ ਪੀੜਤ ਹੈਗੇ ਆ, ਜਿਨ੍ਹਾਂ ਨੇ ਉਹਨਾਂ ਦੀ ਮਦਦ ਕੀਤੀ ਆ, ਉਹਨਾਂ ਦਾ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ, ਚਾਹੇ ਪੱਤਰਕਾਰ, ਆਪਣੇ ਕਲਾਕਾਰ ਵੀਰ ਹੋਣ, ਕੋਈ ਵੀ ਸੰਸਥਾਵਾਂ ਹੋਣ। ਔਰ ਅਸੀਂ ਇਹ ਦੇਖਾਂਗੇ ਵੀ ਕਿੱਥੇ ਕਿਹੜੀ ਜ਼ਰੂਰਤ ਹੈਗੀ ਆ, ਕਿਉਂਕਿ ਅੱਜ ਤੋਂ 10 ਦਿਨ ਬਾਅਦ ਵੱਡੀ ਪ੍ਰੋਬਲਮ ਆਊਗੀ। ਜਿਹੜੇ ਪਿੰਡ ਜਾਂ ਜਿਹੜਾ ਕਸਬਾ ਡੁੱਬਿਆ ਗਿਆ, ਲੋਕਾਂ ਦੇ ਇੱਕ ਸਾਲ 'ਚ ਫਸਲ ਨਹੀਂ ਹੋਣੀ। ਆਉਣ ਵਾਲੇ ਦਿਨਾਂ 'ਚ ਸਾਰੀਆਂ ਚੀਜ਼ਾਂ ਨੂੰ ਵਿਚਾਰ ਕੇ ਜਿੰਨੇ ਜੋਗੇ ਹਾਂ, ਉਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਊਗੀ। ਧੰਨਵਾਦ ਜੀ।